ਬੱਸ ਵੀ ਚੱਲ ਰਹੀ ਇੱਕ ਕਿ ਹਿੰਦ ਦੀ ਚਾਦਰ ਕਹਿਣਾ ਹੈ ਕਿ ਸ੍ਰਿਸ਼ਟੀ ਦੀ ਚਾਦਰ ਕਹਿਣਾ ਹੈ ਤਾਂ ਵੇਖੋ ਜਿਹੜਾ ਕਿਸੇ ਦੀ ਪਛਾਣ ਜਾਂ ਕਿਸੇ ਦੀ ਹਸਤੀ ਮਟਾਉਣ ਦੇ ਦੋ ਤਰੀਕੇ ਆ ਜਾਂ ਤਾਂ ਸਰੀਰਕ ਤੌਰ ਤੇ ਖਤਮ ਕਰ ਦੋ ਜਾਂ ਉਹਦੀ ਵਿਆਖਿਆ ਆਪਦੇ ਹਿਸਾਬ ਨਾਲ ਕਰ ਲਓ ਤੇ ਉਹਨਾਂ ਨੂੰ ਮਨਾ ਵੀ ਲਓ ਵੀ ਹਾਂ ਜਿਹੜੀ ਵਿਆਖਿਆਸੀਂ ਦੇ ਰਹੇ ਆ ਤੁਹਾਡੀ ਬਿਲਕੁਲ ਸਹੀ ਹੈ ਪਰ ਉਹਨਾਂ ਨੇ ਭਾਈ ਕਾਨ ਸਿੰਘ ਨਾਭਾ ਦੀ ਕਿਤਾਬ ਦੇ ਵਿੱਚੋ ਵੀ ਇਹੋ ਜਿਹੀਆਂ ਚੀਜ਼ਾਂ ਕੱਢ ਕੇ ਲਿਆਂਦੀਆਂ ਜਿੱਥੇ ਉਹ ਆਪਣੀ ਜਿਹੜੀ ਇੰਟਰੋਡਕਸ਼ਨ ਲਿਖ ਕੇ ਥੱਲੇ ਕਾਨ ਸਿੰਘ ਨਾਭਾ ਥੱਲੇ ਭਾਰਤ ਸੇਵਕ ਉਹ ਕਹਿ ਰਹੇ ਕਿ ਜੇ ਭਾਈ ਕਾਨ ਸਿੰਘ ਨੱਬਾ ਖੁਦ ਨੂੰ ਭਾਰਤ ਸੇਵਕ ਕਹਿ ਰਿਹਾ ਤੇ ਫਿਰ ਵੀਸੀ ਜੇ ਆਪਣੇ ਆਪ ਨੂੰ ਰਾਸ਼ਟਰੀ ਸਹਿ ਸੇਵਕ ਸੰਗ ਕਹਿ ਰਿਹਾ ਤੋ ਕੀ ਸਮੱਸਿਆ ਜਿਹੜਾ ਉਸ ਸਮੇਂ ਮੌਲਵੀ ਲਖਵਾਰਿਆ ਆ ਅੰਗਰੇਜ਼ ਅਫਸਰ ਨੂੰ ਵੀ ਸਿੱਖ ਇੱਕ ਇਰਇਤ ਨੇ ਇਹ ਜਰਾਇਮ ਪੇਸ਼ਾ ਲੋਕ ਨੇ ਇਹ ਲੁੱਟਾਖਾ ਕਰਕੇ ਖਾਣ ਵਾਲੇ ਲੋਕਾਂ ਦੇ ਹੱਥ ਰਾਜ ਆ ਗਿਆ ਸਰਪੰਨ ਸਿੰਘ ਭੰਗੂ ਨੂੰ ਦਰਦ ਤਾਂ ਇਹੋ ਮਹਿਸੂਸ ਹੋਇਆ ਨਾ ਵੀ ਸਾਨੂੰ ਪਾਸ਼ਾ ਨੇ ਪਾਸ਼ਾ ਹੀ ਬਖਸ਼ੀ ਗੁਰਨਾਨਕ ਪਾਸ਼ਾ ਨੇ ਸਾਨੂੰ ਅਮਰਾਖਤ ਪਾਸ਼ਾ ਜੀ ਦਾਵਾ ਉਹਨਾਂ ਨੇ ਉਹ ਗੱਲ ਕੀਤੀ ਤਾਂ ਜੰਗ ਹੀ ਦੁਨੀਆ ਦੇ ਵਿੱਚ ਇਹ ਆ ਵੀ ਜਾਂ ਤਾਂ ਅਗਲੇ ਨੂੰ ਡਿਫਾਈਨ ਕਰ ਦੋ ਆਪਦੇ ਹਿਸਾਬ ਨਾਲ ਠੀਕ ਹੈ ਨਾ ਉਹ ਇਹੋ ਬਰਤਾਨੀ ਦੀ ਜੰਗ ਆ ਵੀ ਸਿੱਖਾਂ ਨੂੰ ਫਿਜ਼ੀਕਲੀ ਲਿਮੀਨੇਟ ਤਾਂ ਕਰ ਹੀ ਰਹੇ ਆ ਵੀ ਨਹੀਂ ਤਾਂ ਦਿਨ ਜੋ ਵਾਪਰ ਰਿਹਾ ਕਿ ਕੋਈ ਕਿਸੇ ਨੂੰ ਡਿਫਾਈਨ ਨਾ ਕਰੇ ਕੋਈ ਕਿਸੇ ਨੂੰ ਜ਼ਿੰਦਗੀ ਚ ਆਉਣ ਦਾ ਢੰਗ ਨਾ ਦੱਸੇ ਜਿਹੜਾ ਕਿਸੇ ਦਾ ਢੰਗ ਉਹਨੂੰ ਆਪ ਦੀ ਜ਼ਿੰਦਗੀ ਜਿਹੜੀ ਆ ਉਵੇਂ ਜਿਉ ਸਕਦਾ ਹੋਵੇ ਇਸੇ ਆਜ਼ਾਦੀ ਦੇ ਖਾਤਰ ਨਵੇਂ ਪਾਸ਼ਾ ਦੀ ਸ਼ਹਾਦਤ ਹੋਈ ਆ ਤੇ ਉਹੋ ਅੱਜ ਸਾਡੇ ਤੇ ਵਾਪਰ ਰਿਹਾ ਆ ਕਿ ਸਾਨੂੰ ਅਗਲੇ ਡਿਫਾਈਨ ਕਰ ਰਹੇ ਆ ਤੇ ਤਾਂ ਵਿਰੋਧ ਕਰਨ ਵਾਲਿਆਂ ਨੂੰ ਉਹ ਰੋਜ ਮਾਰ ਰਹੇ ਆ ਦਸਮ ਪਾਤਸ਼ਾਹ ਵੱਲੋਂ ਬਖਸ਼ੀ ਫਤਿਹਨਾ ਸਾਂਝ ਪਾਈ ਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਨੂੰ ਸਮਰਪਿਤ ਜੋ ਇਹ ਪ੍ਰੋਗਰਾਮ ਦਾ ਖਾਲਸਾ ਵੱਲੋਂ ਰੱਖਿਆ ਗਿਆ ਉਹਦੇ ਵਿੱਚ ਜਿਹੜੀ ਆਪਾਂ ਇਸ ਸਮੇਂ ਬਹਿਸ ਵੀ ਚੱਲ ਰਹੀ ਏ ਇੱਕ ਕਿ ਹਿੰਦ ਦੀ ਚਾਦਰ ਕਹਿਣਾ ਏ ਕਿ ਸ੍ਰਿਸ਼ਟੀ ਦੀ ਚਾਦਰ ਕਹਿਣਾ ਏ ਤਾਂ ਵੇਖੋ ਜਿਹੜਾ ਕਿਸੇ ਦੀ ਪਛਾਣ ਜਾਂ ਕਿਸੇ ਦੀ ਹਸਤੀ ਮਟਾਉਣ ਦੇ ਦੋ ਤਰੀਕੇ ਆ ਜਾਂ ਤਾਂ ਸਰੀਰਕ ਤੌਰ ਤੇ ਖਤਮ ਕਰ ਦੋ ਜਾਂ ਉਹਦੀ ਵਿਆਖਿਆ ਆਪਦੇ ਹਿਸਾਬ ਨਾਲ ਕਰ ਲਓ ਤੇ ਉਹਨਾਂ ਨੂੰ ਮਨਾ ਵੀ ਲਓ ਵੀ ਹਾਂ ਜਿਹੜੀ ਵਿਆਖਿਆ ਅਸੀਂ ਦੇ ਰਹੇ ਹਾਂ ਤੁਹਾਡੀ ਬਿਲਕੁਲ ਸਹੀ ਹੈ ਤਾਂ ਇਹ ਜਿਹੜੀ ਇੰਡੀਅਨ ਸਟੇਟ ਆ ਇਹਨੇ ਸਿੱਖਾ ਦੇ ਉੱਤੇ ਇਹ ਦੋਵੇਂ ਤਰੀਕੇ ਆ ਜਿਹੜੇ ਉਹ ਵਰਤੇ ਆ ਤੇ ਅੱਜ ਜਿਹੜੀ ਤੇਰਦੇ ਹਥ ਰਾਜ ਆ ਉਹ ਵਿਆਖਿਆ ਵਾਲੇ ਪੱਖ ਦੇ ਉੱਤੇ ਬਹੁਤ ਜ਼ਿਆਦਾ ਜ਼ੋਰ ਦੇ ਰਹੀ ਆ ਇੱਕ ਅਕਾਡੈਮਿਕਸ ਦੇ ਵਿੱਚ ਯੂਨੀਵਰਸਟੀਆਂ ਦੇ ਸੈਮੀਨਾਰਾਂ ਦੇ ਰਹੀਂ ਸਰਕਾਰੀ ਪ੍ਰੋਗਰਾਮਾਂ ਦੇ ਰਹੀਂ ਆਰਐਸਐਸ ਦੇ ਪ੍ਰੋਗਰਾਮਾਂ ਦੇ ਰਹੀਂ ਸਿੱਖਾਂ ਦੇ ਮੂੰਹ ਦੇ ਵਿੱਚ ਧੱਕੇ ਨਾਲ ਆਪਦੀ ਸ਼ਬਦਾਵਲੀ ਪਾਈ ਜਾ ਰਹੀ ਹੈ ਅਸੀਂ ਬਚਪਨ ਤੋਂ ਸੁਣਦੇ ਆਏ ਹਿੰਦੀ ਦੀ ਚਾਦਰ ਨਵੇਂ ਪਾਸ਼ਾ ਨੂੰ ਆਪਾਂ ਮਤਲਬ ਬਚਪਨ ਤੋਂ ਸਾਡੇ ਮਾਪਿਓ ਕੋਲੋਂ ਆਪਾਂ ਆਪਦੇ ਗੁਰੂ ਘਰਾਂ ਦੇ ਜਿਹੜੇ ਸਮਾਗਮ ਹੋ ਤੇ ਸੁਣਦੇ ਆਏ ਉਹ ਤੋਂ ਸਾਨੂੰ ਕੋਈ ਇਤਰਾਜ਼ ਵੀ ਨਹੀਂ ਹੈ ਜਿਹੜੀ ਸ੍ਰਿਸ਼ਟੀ ਦੀ ਚਾਦਰ ਆ ਉਹ ਹਿੰਦੀ ਦੀ ਚਾਦਰ ਵੀ ਹੋ ਸਕਦੀ ਹੈ ਉਹ ਪੰਜਾਬ ਦੀ ਚਾਦਰ ਵੀ ਹੋ ਸਕਦੀ ਹੈ ਉਹ ਸਿੱਖਾਂ ਦੀ ਚਾਦਰ ਵੀ ਹੋ ਸਕਦੀ ਆ ਉਹ ਲਕਾਈ ਦੇ ਉੱਤੇ ਇਸ ਸ੍ਰਿਸ਼ਟੀ 'ਚ ਹਰ ਤਰਕ ਦੀ ਚੀਜ਼ ਦੀ ਚਾ ਮਸਲਾ ਇਸ ਗੱਲ ਦਾ ਹੈ ਕਿ ਉਹ ਕਿਹੜੇ ਸੰਦਰਭ 'ਚ ਗੱਲ ਕੀਤੀ ਜਾ ਰਹੀ ਹੈ ਜਿਹੜੀ ਗੱਲ ਸਰਦਾਰ ਕਪੂਰ ਸਿੰਘ ਕਹਿੰਦੇ ਆ ਕਿ ਉਹ ਸਿੱਖਾਂ ਨੂੰ ਆਪ ਦੇ ਗੇਟਾਂ ਦਾ ਚੌਕੀਦਾਰ ਲਾਉਣਾ ਚਾਹੁੰਦੇ ਆ ਜਿਹੜੀ ਗੱਲ ਭਰਪੂਰ ਸਿੰਘ ਬਲਬੀਰ ਕਹਿੰਦੇ ਆ ਕਿ ਤੁਸੀਂ ਮਾਨ ਮਹਿਸੂਸ ਕਰਦੇ ਹੋ ਹਿੰਦੁਸਤਾਨ ਦੇ ਰਾਖੇ ਹੋਣ ਦਾ ਵੀ ਚੌਕੀਦਾਰ ਨੂੰ ਕੋਈ ਪਿੰਡ 'ਚ ਪੰਚ ਨਹੀਂ ਬਣਾਉਂਦਾ ਇਹੀ ਕੰਮ ਹਿੰਦੂਤਵਾ ਕਰ ਰਿਹਾ ਕਿ ਸਿੱਖਾਂ ਨੂੰ ਆਪ ਦੀ ਖੜਗ ਪੂਜਾ ਸਾਬਤ ਕਰਨਾ ਆ ਵੀ ਸਿੱਖਾਂ ਜਿਹੜਾ ਸਿੱਖ ਧਰਮ ਆ ਜਾਂ ਪੰਥ ਆ ਇਹਦੀ ਸਾਜਨਾ ਜਿਹੜੀ ਆ ਉਹ ਕਦੇ ਲਈ ਹੋਈ ਆ ਉਹ ਹਿੰਦੂ ਧਰਮ ਦੀ ਰਾਖੀ ਵਾਸਤੇ ਹੋਈ ਆ ਤਾਂ ਇਸ ਚੀਜ਼ ਦੇ ਉੱਤੇ ਸਾਨੂੰ ਸਮਸਿਆ ਆ ਉਹ ਵਿਆਖਿਆ ਸਿਰਫ ਇੱਥੇ ਨਹੀਂ ਆ ਦੁਨੀਆ ਭਰ ਦੀਆਂ ਕਮੰਤਰੀ ਜਿਹੜੀਆਂ ਯੂਨੀਵਰਸਟੀਆਂ ਉਹਨਾਂ ਵਿੱਚ ਸਥਾਪਿਤ ਸਿੱਖ ਚੇਹਰਾ ਸੋ ਕਾਲਦ ਸਿੱਖ ਚੇਹਰਾ ਉੱਥੇ ਵੀ ਇਹ ਖੋਜਾਂ ਆ ਰਹੀਆਂ ਕਿ ਸਿੱਖੀ ਜਿਹੜੀ ਮੌਜੂਦਾ ਸਰੂਪ ਆ ਸਿੱਖੀ ਦਾ ਉਹ ਇੱਕ ਕਲੋਨੀਅਲ ਕੰਸਟਰਕਟ ਦੇ ਵਿੱਚੋਂ ਆਇਆ ਜਿਹਦੇ ਵਿੱਚ ਇੱਕ ਸਿੱਖਾਂ ਦੀ ਰਹਿਤ ਮਰਿਆਦਾ ਆਈ ਆ ਉਹਦੇ 'ਚ ਪੰਜ ਕਕਾਰ ਆਏ ਆ ਉਹਦੇ 'ਚ ਉਹ ਅਕਾਲ ਤਖਤ ਆਇਆ ਆ ਉਹਦੇ 'ਚ ਇੱਕ ਗ੍ਰੰਥ ਦੀ ਗੱਲ ਆਈ ਆ ਤਾਂ ਇਹ ਸਿੱਖੀ ਨੂੰ ਕਲੋਨੀਅਲ ਕੰਸਟਰਕਟ ਕਹਿਣਾ ਸਿੱਖੀ ਨੂੰ ਹਿੰਦੂਤਵ ਦੇ ਰਾਖੇ ਕਹਿਣਾ ਉਹਦੀ ਖੜਕ ਪੂਜਾ ਕਹਿਣਾ ਇਹ ਸਾਰਾ ਸਿੱਖੀ ਦੀ ਪਛਾਣ ਨੂੰ ਮਿਟਣ ਦੀ ਗੱਲ ਆ ਤਾਂ ਇਸ ਚੀਜ਼ ਦੇ ਉੱਤੇ ਇਤਰਾਜ਼ ਆ ਜਿਹੜਾ ਮੈਨੂੰ ਲੱਗਦਾ ਵੀ ਇਸ ਗੱਲ ਦਾ ਵਿਰੋਧ ਕਰਨ ਵਾਲਿਆਂ ਨੂੰ ਵੀ ਗੱਲ ਸਮਝਣੀ ਚਾਹੀਦੀ ਆ ਕੱਲ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਗੁਰਨਾਨਕ ਦੇਵ ਯੂਨੀਵਰਸਿਟੀ ਦੇ ਵੀਸੀ ਨੂੰ ਤਨਖਾਹ ਲੱਗੀ ਆ ਤਾਂ ਉਹਦੇ ਵਿੱਚ ਜਿਹੜੀ ਗੱਲ ਕਹੀ ਗਈ ਕੀ ਭਾਈ ਕਾਨ ਸਿੰਘ ਨਾਭਾ ਦੀ ਜਿਹੜੀ ਕਿਤਾਬ ਆ ਹਮ ਹਿੰਦੂ ਨਹੀਂ ਉਹਦੀਆਂ 500 ਕਾਪੀਆਂ ਤੁਸੀਂ ਵੰਡਣੀਆਂ ਆ ਤਾਂ ਉੱਥੇ ਇੱਕ ਧਿਰ ਸਿੱਖਾਂ ਦੇ ਵਿੱਚੋਂ ਹੀ ਆਪਾਂ ਨੂੰ ਉਹਨਾਂ ਦੀ ਕਿਸੇ ਕੌਮ ਦੇ ਪ੍ਰਤੀ ਵਫਾਦਾਰੀ ਤੇ ਕੋਈ ਸ਼ੱਕ ਨਹੀਂ ਆ ਪਰ ਉਹਨਾਂ ਨੇ ਭਾਈ ਕਾਨ ਸਿੰਘ ਨਾਭਾ ਦੀ ਕਿਤਾਬ ਦੇ ਵਿੱਚੋਂ ਵੀ ਇਹੋ ਜਿਹੀਆਂ ਚੀਜ਼ਾਂ ਕੱਢ ਕੇ ਲਿਆਂਦੀਆਂ ਜਿੱਥੇ ਉਹ ਆਪਣੀ ਜਿਹੜੀ ਇੰਟਰੋਡਕਸ਼ਨ ਲਿਖ ਕੇ ਥੱਲੇ ਕਾਨ ਸਿੰਘ ਨਾਭਾ ਥੱਲੇ ਭਾਰਤ ਸੇਵਕ ਉਹ ਕਹਿ ਰਿਹਾ ਕਿ ਜੇ ਭਾਈ ਕਾਨ ਸਿੰਘ ਨਾਭਾ ਖੁਦ ਨੂੰ ਭਾਰਤ ਸੇਵਕ ਕਹਿ ਰਿਹਾ ਤੇ ਫਿਰ ਵੀਸੀ ਜੇ ਆਪਣੇ ਆਪ ਨੂੰ ਰਾਸ਼ਟਰੀ ਸਹਿਸੇਵਕ ਸੰਗ ਕਹਿ ਰਿਹਾ ਤਾਂ ਉੱਚ ਕੀ ਸਮੱਸਿਆ ਗੱਲ ਇਹ ਹੈ ਕਿ ਜਦੋਂ ਭਾਈ ਕਾਨ ਸਿੰਘ ਨਾਭਾ ਖੁਦ ਨੂੰ ਭਾਰਤ ਸੇਵਕ ਲਿਖ ਰਿਹਾ ਲੱਗ ਗਈ ਸੀ ਉਸ ਚੀਜ਼ ਨਾਲ ਸਹਿਮਤ ਨਹੀਂ ਪਰ ਜੋ ਲਿਖ ਰਿਹਾ 170 ਸਾਲ ਪਹਿਲਾਂ ਉਦੋਂ ਤੇ ਭਾਰਤ ਦਾ ਕਨਸੈਪਟ ਹੀ ਕਿਸੇ ਬਿਲਕੁਲ ਹਵਾ ਹਵਾ ਹੀ ਉਦੋਂ ਤਾਂ ਸਿੱਖਾਂ ਨੇ ਚਿੱਤ-ਚਿੱਤੇ ਵੀ ਨਹੀਂ ਸੋਚਿਆ ਕਿ ਭਾਰਤ ਜਿਹੜਾ ਬਣੂਗਾ ਉਹ ਹਿੰਦੂ ਬਹੁਗਿਣਤੀ ਵਾਲਾ ਹੋਊਗਾ ਤੇ ਉਹ ਜਿੱਦਣ ਬਣੂਗਾ ਉਦੋਂ ਹੀ ਸਿੱਖਾਂ ਨੂੰ ਜਨਾਇ ਪੇਸ਼ਾ ਲਾਂਦੂਗਾ ਤਾਂ ਇਹੋ ਜੀ ਤੋਂ ਮਤਾਬ ਦੀ 150 ਦੀ ਪਹਿਲਾ ਵਿਦਵਾਨ ਜਿਨੇ ਨਿਖੇੜਾ ਕੀਤਾ ਆ ਜਦੋਂ ਇੱਥੇ ਬ੍ਰਿਟਿਸ਼ਰਜ਼ ਆਉਂਦੇ ਆ ਉਸ ਤੋਂ ਬਾਅਦ ਜਿਵੇਂ ਧਰਮਾਂ ਦੀ ਪਛਾਣ ਤਿੱਖੀ ਹੋਈ ਆ ਤਾਂ ਉਹਦੇ ਵਿੱਚ ਸਿੱਖ ਤਾਂ ਰੀਸੀਵਿੰਗ ਐਂਡ ਤੇ ਹੀ ਸਿੱਖ ਤਾਂ ਰਿਸਪੌਂਸ ਦੇ ਵਿੱਚ ਆਪਣੀ ਪਛਾਣ ਦੱਸ ਰਹੇ ਸੀ ਭਾਈ ਅਸੀਂ ਜਿਵੇਂ ਸਾਡੀ ਵਿਆਖਿਆ ਕੀਤੀ ਜਾ ਰਹੀ ਆ ਭਾਈ ਰਤਨ ਸਿੰਘ ਭੰਗੂ ਨੇ ਕੀ ਕੀਤਾ ਆ ਜਿਹੜਾ ਉਸਨੇ ਮੌਲਵੀ ਲਿਖਵਾ ਰਿਆ ਆ ਅੰਗਰੇਜ਼ ਅਫਸਰ ਨੂੰ ਵੀ ਸਿੱਖ ਇੱਕ ਰૈયਤ ਨੇ ਇਹ ਜੁਰਾਇਮ ਪੇਸ਼ਾ ਲੋਕ ਨੇ ਇਹ ਲੁੱਟਖੋਹ ਕਰਕੇ ਖਾਣ ਵਾਲੇ ਲੋਕਾਂ ਦੇ ਹੱਥ ਰਾਜ ਆ ਗਿਆ ਤਾਂ ਰਤਨ ਸਿੰਘ ਭੰਗੂ ਨੂੰ ਦਰਦ ਤਾਂ ਇਹੋ ਮਹਿਸੂਸ ਹੋਇਆ ਨਾ ਵੀ ਸਾਨੂੰ ਪਾਸ਼ਾ ਨੇ ਪਾਸ਼ਾ ਹੀ ਬਖਸ਼ਿਆ ਗੁਰੂ ਨਾਨਕ ਪਾਸ਼ਾ ਨੇ ਸਾਨੂੰ ਹਮ ਰਖਤ ਪਾਸ਼ਾ ਹੀ ਦਾਵਾ ਉਹਨਾਂ ਨੇ ਉਹ ਗੱਲ ਕੀਤੀ ਤਾਂ ਜੰਗੀ ਦੁਨੀਆ ਦੇ ਵਿੱਚ ਇਹ ਆ ਵੀ ਜਾਂ ਤਾਂ ਅਗਲੇ ਨੂੰ ਡਿਫਾਈਨ ਕਰ ਦੋ ਆਪਦੇ ਹਿਸਾਬ ਨਾਲ ਠੀਕ ਹੈ ਨਾ ਉਹੀ ਇਹੋ ਵਰਤਾਨ ਦੀ ਜੰਗ ਆ ਵੀ ਸਿੱਖਾਂ ਨੂੰ ਫਿਜ਼ੀਕਲੀ ਲਿਮੀਨੇਟ ਤੋਂ ਕਾਰ ਹੀ ਰਿਹਾ ਵੀ ਨਹੀਂ ਤਾਂ ਦਿਨ ਜੋ ਵਾਪਰ ਰਿਹਾ ਉਹਦੇ ਤੇ ਮੈਨੂੰ ਲੱਗਦਾ ਨਹੀਂ ਵੀ ਇਸ ਤੋਂ ਪਹਿਲਾਂ ਬੁਲਾ ਰਹੇ ਨੇ ਬਹੁਤ ਸੋਹਣੀ ਗੱਲ ਕੀਤੀ ਆ ਪਰ ਜਿਹੜੀ ਵਰਤਾਨਕ ਹਿੰਸਾਇਆ ਸਾਨੂੰ ਉਹਦਾ ਵੀ ਜਵਾਬ ਆ ਜਿਹੜਾ ਉਹ ਹਰ ਪੱਖ ਤੇ ਦੇਣਾ ਚਾਹੀਦਾ ਆ ਤੇ ਤੁਸੀਂ ਇਸ ਚੀਜ਼ ਨੂੰ ਸਿੰਘ ਸਭੀ ਇਹ ਕਹੋ ਮਿਸ਼ਨਰੀ ਕਹੋ ਕਾਮਰੇਡ ਕਹੋ ਤੇ ਆਪ ਜਾ ਕੇ ਉਹਨਾਂ ਦੀ ਝੋਲੀ 'ਚ ਬਹਿ ਕੇ ਵੱਡੇ ਵੱਡੇ ਸਮਾਗਮ ਕਰੋ ਜਿੱਥੇ ਮਹਾਰਾਜ ਜੀ ਹਜ਼ੂਰੀ 'ਚ ਬੰਦੇ ਉੱਤੇ ਚੌਂਕੀਆਂ ਤੇ ਬੈਠੇ ਕੁਰਸੀਆਂ ਤੇ ਬੈਠੇ ਆ ਉਹਨੂੰ ਆਪਾਂ ਬਿਲਕੁਲ ਪੰਥ ਪ੍ਰਮਾਣ ਨਹੀਂ ਕਰੇਗਾ ਤੋ ਇਨੀ ਕੁ ਮੈਂ ਹੋਰ ਕਿਸੇ ਵਿਸ਼ੇ ਨੂੰ ਨਹੀਂ ਛੋਣਾ ਜਿਹੜੀ ਇਹ ਵਰਤਾਂਦੀ ਹਿੰਸਾ ਆ ਵੀ ਆਪਾਂ ਨਵੇਂ ਪਾਸ਼ਾ ਦੀ ਜਿਹੜੀ ਸ਼ਹਾਦਤ ਆ ਕਿ ਕੋਈ ਕਿਸੇ ਨੂੰ ਡਿਫਾਈਨ ਨਾ ਕਰੇ ਕੋਈ ਕਿਸੇ ਨੂੰ ਜ਼ਿੰਦਗੀ ਜਿਉਣ ਦਾ ਢੰਗ ਨਾ ਦੱਸੇ ਜਿਹੜਾ ਕਿਸੇ ਦਾ ਢੰਗ ਉਹਨੂੰ ਆਪ ਦੀ ਜ਼ਿੰਦਗੀ ਜਿਹੜੀ ਆ ਉਹਵੇਂ ਜਿਉ ਸਕਦਾ ਹੋਵੇ ਇਸੇ ਜਾਦੀ ਦੇ ਖਾਤਰ ਨਵੇਂ ਪਾਸ਼ਾ ਦੀ ਸ਼ਹਾਦਤ ਹੋਈ ਆ ਤੇ ਉਹ ਅੱਜ ਸਾਡੇ ਤੇ ਵਾਪਰ ਰਿਹਾ ਆ ਕਿ ਸਾਨੂੰ ਅਗਲੇ ਡਿਫਾਈਨ ਕਰ ਰਿਹਾ ਆ ਤੇ ਉਹਦਾ ਵਿਰੋਧ ਕਰਨ ਵਾਲਿਆਂ ਨੂੰ ਉਹ ਰੋਜ਼ ਮਾਰ ਰਿਹਾ ਆ ਇਹ جنگ ਆ ਜਿਹੜੀ ਇਹ ਉਦੋਂ ਤੱਕ ਜਾਰੀ ਰਹੂਗੀ ਜਦੋਂ ਤੱਕ ਇਸ ਧਰਤੀ ਦੇ ਉੱਤੇ ਜਿਹੜਾ ਪਾਤਸ਼ਾਹ ਨੇ ਸਿੱਖਣ ਹੁਕਮ ਕੀਤਾ ਆ ਕਿ ਜਿਹੜੀ ਖਾਲਸਾ ਇੱਕ ਸੌਰਨ ਆਈਡੈਂਟੀਟੀ ਆ ਤੇ ਸੌਰਨ ਆਈਡੈਂਟੀਟੀ ਜਿਹੜੀ ਕਦੇ ਹਵਾਜ ਨਹੀਂ ਹੋ ਸਕਦੀ ਇੱਕ ਖਿੱਤੇ 'ਚ ਹੋ ਸਕਦੀ ਆ ਸੋ ਪੁਲਾ ਚਕਾਂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ